ਅੱਛਾ ਅਕਬਰ, ਲਓ ਆਪਾਂ ਇੱਕ ਵਿਸ਼ੇ ਤੇ ਵਿਚਾਰ ਸਾਂਝੇ ਕਰੀਏ।
ਹਾਂ ਜੀ।
ਜਦੋਂ ਨਾ ਮਨੁੱਖ ਮਰ ਜਾਂਦੈ ਤਾਂ ਉਹਦੇ ਪਿੱਛੇ ਸਿਰਫ ਤਿੰਨੇ ਚੀਜ਼ਾਂ ਰਹਿ ਜਾਂਦੀਆਂ ਨੇ। ਇੱਕ ਤਾਂ ਜੇ ਉਹਦੇ ਹੋਵੇ ਕੋਈ ਤਾਂ ਔਲਾਦ ਰਹਿ ਜਾਂਦੀ ਹੈ ਪਿੱਛੇ, ਅਤੇ ਦੂਜੇ ਨੰਬਰ ਜੇ ਉਹਨੇ ਕੋਈ ਜ਼ਿੰਦਗੀ ਦੇ ਵਿੱਚ ਕੰਮਕਾਰ ਕਰਿਆ ਹੋਵੇ ਤਾਂ ਉਹਦੇ ਪਿੱਛੇ ਉਹ ਕੁਝ ਰਹਿ ਜਾਂਦਾ ਜਿਹੜਾ ਲੋਕਾਂ ਦੇ ਜਾਂ ਉਹਦੇ ਪਰਿਵਾਰ ਦੇ ਕੰਮ ਆਉਣਾ ਹੁੰਦਾ, ਜਾਂ ਜੇਕਰ ਉਹ ਪੜ੍ਹਦਾ ਲਿਖਦਾ ਹੋਵੇ ਤਾਂ ਉਹਦੀ ਕੋਈ ਸਿੱਖਿਆ ਰਹਿ ਜਾਂਦੀ ਹੈ। ਤੀਜੇ ਨੰਬਰ ਉਹਦੀਆਂ ਯਾਦਾਂ ਰਹਿ ਜਾਂਦੀਆਂ ਨੇ। ਹੁਣ ਇਸ ਤੋਂ ਵੀ ਵੱਧ ਜੇਕਰ ਕੁਝ ਬਾਕੀ ਰਹਿੰਦਾ ਹੋਵੇ ਤਾਂ ਉਹ ਸਿਰਫ ਧੂਤਿਆਂ ਵਾਸਤੇ, ਪੁਜਾਰੀਆਂ ਵਾਸਤੇ ਅਤੇ ਸ਼ਰਧਾਲੂਆਂ ਵਾਸਤੇ ਹੀ ਰਹਿ ਜਾਂਦਾ। ਸਾਰੀ ਉਮਰ ਬੇਔਲਾਦ ਰਿਹਾ ਬੰਦਾ ਮਰਨ ਤੋਂ ਬਾਅਦ ਸ਼ਰਧਾਲੂਆਂ ਨੂੰ ਪੁੱਤਾਂ ਦੀਆਂ ਦਾਤਾਂ ਬਖਸ਼ਣ ਲੱਗ ਜਾਂਦਾ। ਸਾਰੀ ਉਮਰ ਗਰੀਬੀ ਤੋਂ ਤੰਗ ਆਇਆ ਬੰਦਾ ਮਰਨ ਤੋਂ ਬਾਅਦ ਸ਼ਰਧਾਲੂਆਂ ਦੀ ਗਰੀਬੀ ਕੱਟਣ ਲੱਗ ਜਾਂਦਾ। ਅਤੇ ਜਿਹੜਾ ਬੰਦਾ ਸਾਰੀ ਉਮਰ ਪਿੰਡ ਦੀ ਹੱਦ ਨਾ ਟੱਪਿਆ ਹੋਵੇ, ਉਹ ਮਰਨ ਤੋਂ ਬਾਅਦ ਸ਼ਰਧਾਲੂਆਂ ਦੇ ਵੀਜ਼ੇ ਲਾਉਣ ਲੱਗ ਜਾਂਦਾ। ਅਤੇ ਬਿਮਾਰੀ ਨਾਲ ਜੂਝ ਕੇ ਮਰਿਆ ਬੰਦਾ ਮਰਨ ਤੋਂ ਬਾਅਦ ਸ਼ਰਧਾਲੂਆਂ ਨੂੰ ਤੰਦਰੁਸਤੀ ਬਖਸ਼ਣ ਲੱਗ ਜਾਂਦਾ।
ਹਾਂ ਜੀ।